ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ, ਬਹੁਤ ਵਧੀਆ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਤੱਕ ਪਹੁੰਚ ਸਕੇ ਤੇ ਤੁਸੀਂ ਵੀਡੀਓ ਦਾ ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਤੁਸੀਂ ਥੰਬਨੇਲ ਤੇ ਪੜ੍ਹ ਹੀ ਲਿਆ ਹੋਣਾ ਕਿ ਕੀਮਤ ਦੀ ਵੈਲਿਊ, ਠੀਕ ਹੈ ਜੀ, ਵੀ ਕੀਮਤ ਦੀ ਵੈਲਿਊ ਕੀ ਹੁੰਦੀ ਹੈ। ਜਿੰਨਾ ਚਿਰ ਅਸੀਂ ਕੀਮਤ ਦੀ ਵੈਲਿਊ ਨਹੀਂ ਸਮਝਦੇ, ਆਪਾਂ ਕਾਮਯਾਬ ਨਹੀਂ ਹੋ ਸਕਦੇ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਵੈਲਿਊ ਤੁਹਾਨੂੰ ਕੀਮਤ ਦੀ ਵੈਲਿਊ ਸਮਝਣੀ ਪੈਣੀ ਆ। ਹੁਣ ਕੀਮਤ ਮਤਲਬ ਵਕਤ ਦੀ ਕੀਮਤ, ਵਕਤ ਕਿੰਨਾ ਕੀਮਤੀ ਹੁੰਦਾ ਆ। ਥੋੜ੍ਹੇ ਜਿਹੇ ਲਫ਼ਜ਼ਾਂ 'ਚ ਸਮਝਾਊਂਗਾ, ਛੋਟੀ ਜਿਹੀ ਵੀਡੀਓ ਧਿਆਨ ਨਾਲ ਦੇਖਿਓ, ਬੜੇ ਕੰਮ ਦੀ ਵੀਡੀਓ ਆ। ਦੋਸਤੋ, ਵਕਤ ਐਸੀ ਚੀਜ਼ ਆ ਜਿਹੜਾ ਸਾਨੂੰ ਥੱਲੇ ਵੀ ਲਿਜਾ ਸਕਦਾ ਤੇ ਸਾਨੂੰ ਅਪ ਵੀ ਕਰ ਸਕਦਾ ਹੈ। ਬਸ ਚੀਜ਼ ਇਹ ਆ ਕਿ ਵਕਤ ਦੀ ਕੀਮਤ ਤੁਹਾਨੂੰ ਪਤਾ ਹੋਣੀ ਚਾਹੀਦੀ ਆ ਵੀ ਜਿਹੜਾ ਇਹ ਵਕਤ ਆ ਜਿਹੜਾ ਆਪਾਂ ਯੂਜ਼ ਕਰਦੇ ਆ ਨਾ, ਚਾਹੇ ਕਿਸੇ ਵੀ ਕੰਮ ਲਈ ਆ, ਉਹ ਕਿੰਨਾ ਕੀਮਤੀ ਆ। ਇਸ ਨੂੰ ਵੇਸਟ ਨਾ ਕਰੋ। ਵੇਸਟ ਆਪਾਂ ਕਿਉਂ ਕਰਦੇ ਆ? ਸਮਾਂ ਆਪਾਂ ਵੇਸਟ ਕਿਉਂ ਕਰਦੇ ਆ? ਕਿਉਂਕਿ ਇਹ ਚੀਜ਼ ਆ ਨਾ ਜਿਹੜੀ ਸਾਨੂੰ ਫ੍ਰੀ 'ਚ ਮਿਲੀ ਹੋਈ ਆ, ਵਕਤ ਆ ਜਿਹੜਾ ਸਾਨੂੰ ਫ੍ਰੀ 'ਚ ਮਿਲਿਆ ਹੋਇਆ ਵਾ, ਠੀਕ ਆ ਨਾ? ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਫ੍ਰੀ ਦੇ ਵਿੱਚ ਮਿਲਦੀ ਆ, ਉਹਦੀ ਆਪਾਂ ਕੀਮਤ ਨਹੀਂ ਪਾਉਂਦੇ ਹੈਗੇ, ਆਪਾਂ ਉਹ ਵੇਸਟ ਕਰਦੇ ਆ, ਹਨਾ। ਐਗਜ਼ਾਮਪਲ ਦੇ ਤੌਰ ਤੇ ਤੁਸੀਂ ਮਹਿੰਗੀ ਸ਼ਰਟ ਪਾਈ ਆ, ਤੁਸੀਂ ਪੈਂਟ ਪਾਈ ਹੋਈ ਆ ਨਾ, ਤੁਸੀਂ ਆਪ ਪੈਸੇ ਖਰਚ ਕੇ ਉਹ ਚੀਜ਼ ਲਿਆਂਦੀ ਹੈ। ਜੇ ਉਹਦਾ ਕੋਈ ਨੁਕਸਾਨ ਕਰ ਦੇ, ਤੁਹਾਡੀ ਪੈਂਟ ਖਰਾਬ ਕਰ ਦੇ, ਤੁਹਾਡੀ ਸ਼ਰਟ ਖਰਾਬ ਕਰ ਦੇ, ਤੁਹਾਡੇ ਸ਼ੂ ਖਰਾਬ ਕਰ ਦੇ, ਹਨਾ, ਤਾਂ ਤੁਹਾਨੂੰ ਦੁੱਖ ਲੱਗੂਗਾ, ਠੀਕ ਹੈ ਜੀ। ਪਰ ਜੇ ਤੁਹਾਡਾ ਕੋਈ ਵਕਤ ਖਰਾਬ ਕਰਦਾ ਤੁਹਾਡੇ ਕੋਲ ਆ ਕੇ, ਤਾਂ ਤੁਹਾਨੂੰ ਦੁੱਖ ਨਹੀਂ ਲੱਗਦਾ, ਕਿਉਂਕਿ ਵਕਤ ਤਾਂ ਫ੍ਰੀ 'ਚ ਮਿਲਿਆ ਹੋਇਆ, ਠੀਕ ਹੈ ਜੀ। ਇਸ ਲਈ ਵਕਤ ਦੀ ਵੈਲਿਊ ਪਛਾਣੋ, ਵਕਤ ਦੀ ਜਿਹੜੀ ਹੈਗੀ ਆ ਨਾ ਅਸਲੀ ਵੈਲਿਊ ਕੀ ਆ। ਜੇ ਤੁਸੀਂ ਅੱਜ ਵਕਤ ਦੀ ਰਿਸਪੈਕਟ ਕਰੋਗੇ, ਹਨਾ, ਉਹਨੂੰ ਸਹੀ ਢੰਗ ਨਾਲ ਯੂਜ਼ ਕਰੋਗੇ, ਤਾਂ ਵਕਤ ਤੁਹਾਡੀ ਰਿਸਪੈਕਟ ਕਰੂਗਾ, ਤੁਹਾਨੂੰ ਇੱਥੋਂ ਡਾਊਨ ਤੋਂ ਅਪ ਤੇ ਲੈ ਜਾਊਗਾ। ਸੋ ਮੈਂ ਹਰੇਕ ਵੀਡੀਓ 'ਚ ਕਹਿੰਦਾ ਨਾ ਕਿ ਜਿਹੜਾ ਸਮਾਂ ਹੈ ਇਹਨੂੰ ਵੇਸਟ ਨਾ ਕਰਿਆ ਕਰੋ। ਮੰਨ ਲਓ ਤੁਹਾਡੇ ਕੋਲ ਕੋਈ ਕੰਮ ਨਹੀਂ ਹੈਗਾ, ਤੁਸੀਂ ਫ੍ਰੀ ਵੀ ਹੋ, ਹਨਾ, ਉਹ ਜਿਹੜਾ ਫ੍ਰੀ ਸਮਾਂ ਹੁੰਦਾ ਨਾ, ਉਹ ਜਿਹੜਾ ਤੁਹਾਡਾ ਹੁੰਦਾ, ਉਹ ਇੰਨਾ ਕੀਮਤੀ ਹੁੰਦਾ। ਉਹਦੇ ਵਿੱਚ ਕੋਈ ਨਾ ਕੋਈ ਕੋਸ਼ਿਸ਼ ਕਰੋ, ਸਕਿੱਲ ਸਿੱਖ ਲਓ, ਕਿਸੇ ਨਾ ਕਿਸੇ ਚੀਜ਼ ਦੀ ਨੌਲੇਜ ਲੈ ਲਓ ਜਾਂ ਵਧੀਆ ਬੁੱਕਸ ਪੜ੍ਹ ਲਓ, ਬਟ ਉਸ ਟਾਈਮ ਨੂੰ ਫ੍ਰੀ ਵਿੱਚ ਵੇਸਟ ਨਾ ਕਰੋ। ਸਮੇਂ ਦੀ ਕੀਮਤ ਸਮਝੋ, ਸਮੇਂ ਦੀ ਕੀਮਤ ਸਮਝੋਗੇ ਤਾਂ ਸਮਾਂ ਤੁਹਾਡੀ ਕੀਮਤ ਸਮਝੂਗਾ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much ਜੀ, ਸਤਿ ਸ੍ਰੀ ਅਕਾਲ ਜੀ।